ਖੇਤੀ ਕਾਨੂੰਨਾਂ ਦੇ ਤਾਂ ਤੁਸੀਂ ਗੱਲ ਕਰਤੀ ਹੈ ਸ਼ਰਮਾ ਜੀ। ਖੇਤੀ ਕਾਨੂੰਨਾਂ ਦੇ ਦਰਮਿਆਨ ਜਦੋਂ ਲੜਾਈ ਜਦੋਜਹਿਦ ਲੋਕ ਕਰ ਰਹੇ ਸੀ, ਸੰਘਰਸ਼ ਕਰ ਰਹੇ ਸੀਗੇ, ਉਸ ਦਰਮਿਆਨ ਭਾਜਪਾ ਆਗੂਆਂ ਦੇ ਬੋਲ ਵੀ ਬਥੇਰੇ ਵਿਗੜੇ ਤੇ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਪੰਜਾਬ ਦੇ ਕਿਸਾਨਾਂ ਤੇ ਵੱਖ-ਵੱਖ ਤਰ੍ਹਾਂ ਦੇ ਠੱਪੇ ਲਾਉਣ ਦੀ। ਹੁਣ ਫਿਰ ਤੋਂ ਉਹ ਜਿਹੜੀ ਚੀਜ਼ ਆ, ਜੇ ਖੇਤੀ ਕਾਨੂੰਨਾਂ ਦੀਆਂ ਕਨਸੋਆਂ ਦੇ ਉੱਤੇ ਗੱਲ ਕਰ ਚੁੱਕੇ ਆ ਤੇ ਭਾਜਪਾ ਆਗੂਆਂ ਦੇ ਵਿਗੜੇ ਬੋਲਾਂ ਬਾਰੇ ਵੀ ਗੱਲ ਕਰੀਏ, ਵਿਵਾਦਤ ਬਿਆਨਾਂ ਬਾਰੇ ਵੀ, ਇਹ ਤਾਂ ਅੱਜਕੱਲ੍ਹ ਕਿਸਾਨਾਂ ਨੂੰ ਨਸ਼ੇ ਦੇ ਤਸਕਰ ਤੇ ਕਸਾਈ ਦੱਸ ਰਹੇ ਆ ਜੀ।
ਪ੍ਰਵੀਨ ਜੀ, ਉਸ ਸਮੇਂ ਜਦੋਂ ਤਿੰਨ ਖੇਤੀ ਕਾਨੂੰਨਾਂ ਦੀ ਲੜਾਈ ਦਿੱਲੀ ਦੀਆਂ ਬਰੂਹਾਂ ਤੇ ਚੱਲੀ ਸੀ, ਉਸ ਸਮੇਂ ਇਹਨਾਂ ਕਿਸਾਨਾਂ ਨੂੰ ਭਾਜਪਾ ਨੇ, ਭਾਜਪਾ ਦੇ ਮੀਡੀਆ ਨੇ, ਭਾਜਪਾ ਦੇ ਸਮਰਥਕਾਂ ਪ੍ਰਚਾਰਕਾਂ ਨੇ ਅੱਤਵਾਦੀ ਵੀ ਕਿਹਾ, ਵੱਖਵਾਦੀ ਵੀ ਕਿਹਾ, ਖਾਲਿਸਤਾਨੀ ਵੀ ਕਿਹਾ, ਚੀਨੀ ਪਾਕਿਸਤਾਨੀ ਵੀ ਕਿਹਾ, ਪਤਾ ਨਹੀਂ ਕਿਹੜੇ ਕਿਹੜੇ ਟੈਗ ਲੱਗੇ।
ਹੂੰ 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 ਜੀ ਜੀ।
ਜੋ ਇਹਨਾਂ ਕੋਲੋਂ ਨਵਾਂ ਸ਼ਬਦ ਰੋਜ਼ ਕੱਢਦੇ ਸੀ, ਉਹ ਅੰਦੋਲਨ ਜੀਵੀ ਤੱਕ ਕਿਹਾ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ, ਹੈਨਾ।
ਹੂੰ ਹਾਂਜੀ ਹਾਂਜੀ।
ਸੋ ਇਸ ਲਈ ਉਹ ਤੁਹਾਡੀ ਮਨਸ਼ਾ ਸਾਫ਼ ਸੀ ਕਿ ਤੁਸੀਂ ਕਿਸ ਤਰ੍ਹਾਂ ਇਹਨਾਂ ਨਾਲ ਨਜਿੱਠਣਾ ਚਾਹੁੰਦੇ ਹੋ। ਇੱਕ ਪਾਸੇ ਦੇਸ਼ ਦਾ ਅੰਨਦਾਤਾ ਤੇ ਦੂਏ ਪਾਸੇ ਤੁਹਾਡੀ ਇਹ ਮਨਸ਼ਾ।
ਹੂੰ ਹੂੰ
ਸੋ ਉਹ ਸਾਰੇ ਪ੍ਰਗਟਾਵੇ ਉਸ ਸਮੇਂ ਹੋਏ, ਪਰ ਅੱਜ ਵੀ ਸਥਿਤੀ ਬਦਲੀ ਨਹੀਂ ਹੈ।
ਹੂੰ ਹੂੰ
ਅੱਜ ਵੀ ਇਹਨਾਂ ਦੀ ਨੀਅਤ ਔਰ ਨੀਤੀ ਵਿੱਚ ਕੋਈ ਬਦਲਾਅ ਨਹੀਂ ਆਇਆ।
ਹੂੰ ਹੂੰ
ਪੰਜਾਬ ਦਾ ਗਵਾਂਢੀ ਸੂਬਾ ਹਰਿਆਣਾ ਪੰਜਾਬ ਦੀ ਤਸੀਰ ਵਾਲਾ ਹੀ ਸੂਬਾ ਹੈ।
ਜੀ।
ਉਸ ਸੂਬੇ ਦੇ ਵਿੱਚ ਜੋ ਇਹਨਾਂ ਨੇ ਇਸ ਵਾਰ ਜਾਟ ਭਾਈਚਾਰੇ ਨੂੰ ਇੱਕ ਤਰ੍ਹਾਂ ਨਾਲ ਸਾਈਡ ਤੇ ਪੁੱਠਾ ਟੰਗ ਕੇ ਆਪਣੀ ਰਾਜਨੀਤੀ ਚਮਕਾਈ ਹੈ, ਉਹੀ ਫਾਰਮੂਲਾ ਪੰਜਾਬ 'ਚ ਲਿਆਉਣ ਨੂੰ ਫਿਰਦੇ ਨੇ।
ਹੂੰ ਹੂੰ ਹੂੰ
ਔਰ ਉਸੇ ਫਾਰਮੂਲੇ ਦਾ ਨਤੀਜਾ ਇਹ ਕਿ ਅੱਜ ਹਰਿਆਣੇ 'ਚ ਖੜ ਕੇ ਹਰਿਆਣੇ ਦਾ ਇੱਕ ਰਾਜ ਸਭਾ ਮੈਂਬਰ ਭਾਜਪਾ ਦਾ, ਮੈਂਬਰ ਪਾਰਲੀਮੈਂਟ ਭਾਜਪਾ ਦਾ, ਪੰਜਾਬ ਦੇ ਕਿਸਾਨਾਂ ਨੂੰ ਨਸ਼ੇ ਦੇ ਸੁਦਾਗਰ ਵੀ ਦੱਸਦਾ, ਪੰਜਾਬ ਦੇ ਕਿਸਾਨਾਂ ਨੂੰ ਕਸਾਈ ਵੀ ਦੱਸਦਾ, ਪੰਜਾਬ ਦੇ ਕਿਸਾਨਾਂ ਨੂੰ ਮਤਲਬ ਅਪਹਰਨਕਰਤਾ ਵੀ ਦੱਸਦਾ।
ਹੂੰ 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 ਹੂੰ
ਰਾਮਚੰਦਰ ਜਾਂਗੜਾ ਜੁੰਗੜਾ ਨਾਂ ਦਾ ਕੋਈ ਇਹਨਾਂ ਦਾ ਮੈਂਬਰ ਪਾਰਲੀਮੈਂਟ ਹੈ, ਤੇ ਰੋਹਤਕ ਦੇ ਮਹਿਮ ਦੇ ਵਿੱਚ ਇਹ ਉਹ ਗੰਨੇ ਦੀ ਜਿਹੜੀ ਮਿੱਲ ਹੁੰਦੀ ਆ ਉਹਦਾ ਉਦਘਾਟਨ ਕਰਨ ਆਇਆ।
ਹਾਂਜੀ ਹਾਂਜੀ।
ਮਸਲਾ ਕਿਸਾਨੀ ਨਾਲ ਸੰਬੰਧਿਤ ਹੈ ਜਿੱਥੇ ਆਇਆ।
ਹੂੰ
ਉਦਘਾਟਨ ਦੇ ਵਿੱਚ ਜਨਤਕ ਸਮਾਗਮ ਚ ਉਹਦੇ ਬੋਲ ਨੇ ਇਹ।
ਹੂੰ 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 ਹੂੰ
ਕਹਿੰਦਾ ਜੀ ਕਿਸਾਨ ਜਿਹੜੇ ਪੰਜਾਬ ਤੋਂ ਅੰਦੋਲਨ ਚ ਆਏ ਸੀਗੇ ਉਹ ਤਾਂ ਨਸ਼ੇ ਦਾ ਸੌਦਾ ਕਰਦੇ ਨੇ ਜੀ। ਇਹ ਉਹ ਅੰਦੋਲਨ ਤੋਂ ਬਾਅਦ ਜੀ ਸਾਡੇ ਤਾਂ ਹਰਿਆਣੇ 'ਚ ਚਿੱਟਾ ਹੋ ਗਿਆ ਜੀ, ਫੀਮ ਹੋ ਗਈ ਜੀ, ਭੁੱਕੀ ਹੋ ਗਈ ਜੀ, ਆਹ ਹੋ ਗਿਆ ਜੀ।
ਹੂੰ ਹੂੰ
ਇਹ ਕਹਿੰਦਾ ਜੀ ਉਹ ਤੋਂ ਪਹਿਲਾਂ ਤਾਂ ਸਾਡੇ ਬੱਚੇ ਰੋਟੀ ਨੂੰ ਮੋਚੀ ਕਹਿੰਦੇ ਸੀ ਜੀ, ਇਹਨਾਂ ਨੇ ਕਹਿਣਾ ਸਿਖਾਇਆ ਜੀ ਸਾਰਾ ਕੁਝ ਨਸ਼ਾ ਤਾਂ।
ਹੂੰ
ਇਹ ਇੱਕ ਐਮਪੀ ਦੇ ਬੋਲ ਨੇ।
ਹੂੰ ਜੀ।
ਇੱਥੇ ਨਹੀਂ ਰੁਕਿਆ ਉਹ ਕਹਿੰਦਾ ਜੀ ਇਹ ਕਿਸਾਨ ਨਹੀਂ ਸੀਗੇ ਤਾਂ ਕਸਾਈ ਸੀ,
ਓ ਅੱਛਾ।
ਬੰਦੇ ਮਾਰਦੇ ਨੇ।
ਹੂੰ
ਬੇਸ਼ਰਮਪਣੇ ਦੀ ਹੱਦ ਇੱਥੇ ਰਹੀ ਕਿ ਉਹ ਕਹਿੰਦਾ ਵੀ ਉਸ ਕਿਸਾਨ ਅੰਦੋਲਨ ਦੇ ਦੌਰਾਨ ਜਿੱਥੇ ਕਿਸਾਨ ਅੰਦੋਲਨ ਚੱਲਿਆ, ਮਤਲਬ ਸਿੰਘੂ ਤੇ ਟਿੱਕਰੀ ਬਾਰਡਰ ਤੇ, ਕਹਿੰਦਾ ਜੀ ਉੱਥੋਂ ਆਲੇ ਦੁਆਲੇ ਦੇ ਪਿੰਡਾਂ ਦੀਆਂ 700 ਕੁੜੀਆਂ ਲਾਪਤਾ ਹੋ ਗਈਆਂ।
ਹੂੰ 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 ਜੀ, ਓ ਅੱਛਾ।
ਇਹ ਬਹੁਤ ਗੰਭੀਰ ਦੋਸ਼ ਹੈ।
ਹੂੰ ਹੂੰ ਸਹੀ ਸਹੀ।
ਮੈਨੂੰ ਲੱਗਦਾ ਇਸ ਮਸਲੇ ਤੇ ਉਹਨੂੰ ਸਿੱਧਾ ਮਾਨਹਾਨੀ ਦਾ ਕੇਸ ਉਹਦੇ ਤੇ ਕਰਨਾ ਬਣਦਾ।
ਹੂੰ
ਜਥੇਬੰਦੀਆਂ ਨੂੰ ਇਹ ਕੇਸ ਕਰ ਦੇਣਾ ਚਾਹੀਦਾ ਇਹੋ ਜਿਹੇ ਬੰਦੇ ਤੇ ਕਿ ਆ ਜਾ ਮਿੱਤਰ, ਅਦਾਲਤ 'ਚ ਦੱਸ ਕਿਹਦੀ ਕਿਹਦੀ ਧੀ ਵਿੱਚ ਬੱਚੀ ਖੋਈ ਹੈ।
ਹੂੰ। ਬਿਲਕੁਲ ਸਹੀ ਹੈ, ਬਿਲਕੁਲ ਸਹੀ।
ਉੱਥੇ ਜਿਸ ਦਿਨ ਅੰਦੋਲਨ ਵਾਪਸ ਆਇਆ, ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਗਲ ਲੱਗ ਕੇ ਉਹਨਾਂ ਬਜ਼ੁਰਗਾਂ ਦੇ ਭੁੱਬਾਂ ਮਾਰ ਕੇ ਰੋਏ ਨੇ।
ਹੂੰ। ਰੋਏ ਨੇ, ਸਹੀ ਹੈ ਜੀ।
ਇਹ ਕੀ ਕਹਿ ਰਹੇ ਨੇ ਜਨਾਬ? ਕਹਿੰਦਾ ਜੀ CID ਦੀਆਂ ਰਿਪੋਰਟਾਂ ਨੇ ਕਿ ਜੀ 700 ਕੁੜੀਆਂ ਉੱਥੋਂ ਲਾਪਤਾ ਹੋ ਗਈਆਂ।
ਹੂੰ।
ਇਹ ਬੋਲ ਪਤਾ ਵੀ ਕਿਹੋ ਜਿਹੇ ਨੇ?
ਹੂੰ।
ਰਣੌਤ ਕੀ ਕਹਿੰਦੀ ਸੀ ਕਿ ਉਸ ਕਿਸਾਨ ਅੰਦੋਲਨ ਦੇ ਵਿੱਚ ਰੇਪਿਸਟ ਔਰ ਕਾਤਲ ਸੀ,
ਹਾਂਜੀ ਹਾਂਜੀ, ਬਿਲਕੁਲ।
ਤੇ ਇਹ ਬਿਲਕੁਲ ਉਹਦੇ ਨਾਲ ਮਿਲਦਾ ਜੁਲਦਾ ਬੋਲ ਹੈ। ਬਾਅਦ ਚੋਂ ਕਹਿੰਦਾ ਸੀ ਕੰਗਣਾ ਦੇ ਬਿਆਨ ਨਾਲ ਭਾਜਪਾ ਦਾ ਕੋਈ ਨਹੀਂ, ਉਹਦਾ ਨਿੱਜੀ ਬਿਆਨ ਹੈ, ਕੱਲ੍ਹ ਨੂੰ ਇਹਦੇ ਨਾਲ ਵੀ ਕਹਿ ਦੇਣਗੇ।
ਹੂੰ। ਕਹਿ ਦੇਣਗੇ, ਬਿਲਕੁਲ।
ਹੁਣ ਜੇ ਇੱਕ ਮੈਂਬਰ ਪਾਰਲੀਮੈਂਟ ਇਹ ਕਹਿ ਰਿਹਾ ਕਿ ਜਨਤਕ ਸਮਾਗਮ ਦੇ ਵਿੱਚ ਕਿ 700 ਕੁੜੀਆਂ ਲਾਪਤਾ ਨੇ ਤੇ ਕਹਿੰਦਾ CID ਦੀ ਰਿਪੋਰਟਾਂ 'ਚ ਪਈਆਂ, ਤਾਂ ਫਿਰ ਪੁਲਿਸ ਦੇ ਖਾਤਿਆਂ 'ਚ ਵੀ ਪਈਆਂ ਹੋਣਗੀਆਂ, ਉਹਨਾਂ ਦੀ FIR 'ਚ ਵੀ ਦਰਜ ਹੋਏਗਾ, ਤੇ ਫਿਰ FIR ਦਿਖਾਓ ਨਾ ਕਿੱਥੇ ਹੈ।
ਹੂੰ। ਹੂੰ। ਹੂੰ, ਸਹੀ ਸਹੀ ਸਹੀ।
ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਸੋਸ਼ਲ ਮੀਡੀਆ ਤਾਂ ਭਰਿਆ ਪਿਆ ਹੁੰਦਾ ਕਿ ਅੱਜ ਇਸ ਪਿੰਡ ਦੀ ਬੱਚੀ ਗਾਇਬ ਆ, ਅੱਜ ਇਸ ਮੁਹੱਲੇ ਦੀ ਕੁੜੀ ਗਾਇਬ ਹੈ, ਅੱਜ ਇੱਥੇ ਦਾ ਨਿਆਣਾ ਨਹੀਂ ਲੱਭਿਆ, ਅੱਜ ਇਹਦੀ ਧੀ ਨਹੀਂ ਲੱਭੀ।
ਹੂੰ।
ਉਹ ਮਾਪਿਆਂ ਤਾਂ ਲਾਈਨਾਂ ਲੱਗੀਆਂ ਹੁੰਦੀਆਂ ਮੀਡੀਆ ਤੇ, ਇਹਨਾਂ ਦਾ ਮੀਡੀਆ ਤਾਂ ਚਮਕਾ ਚਮਕਾ ਦਿਖਾਉਂਦਾ।
ਹੂੰ।
ਐਡਾ ਬੜਾ ਦੋਸ਼ ਔਰ ਸ਼ਰਮ ਨਹੀਂ ਆਈ?
ਹੂੰ।
ਉਹ ਵੀ ਪੰਜਾਬ ਦੀ, ਭਾਰਤ ਦੀ ਉਹ ਧਿਰ ਦੇ ਉੱਤੇ ਤੁਸੀਂ ਲਾ ਰਹੇ ਹੋ ਜਿਹਨੇ ਹਰ ਲੜਾਈ ਮੂਹਰੇ ਹੋ ਕੇ ਲੜੀ ਹੋਵੇ ਮੁਲਕ ਲਈ।
ਹੂੰ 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 ਹੂੰ। ਹੂੰ।
ਸੋ ਇਹ ਮਸਲਾ ਵੱਡਾ ਬਣੂਗਾ। ਉਹ ਕਹਿੰਦਾ ਜੀ ਇਹ ਭਾਈਚਾਰਾ ਵੰਡਣ ਆਏ ਸੀ, ਸਾਡੇ ਕਿਸਾਨਾਂ ਨੂੰ ਲੜਾਉਣ ਆਏ ਸੀ, ਲੋਕਾਂ ਨੂੰ ਭੜਕਾਉਣ ਆਏ ਸੀ ਜੀ, ਇਹਨਾਂ ਨੇ ਮਾਹੌਲ ਵਿਗਾੜਤਾ ਜੀ। ਸੋ ਮੈਨੂੰ ਇਹ ਲੱਗ ਰਿਹਾ ਕਿ ਜਿਸ ਤਰ੍ਹਾਂ ਆਪਾਂ ਗੱਲ ਕਰਕੇ ਕਿ ਤਿੰਨ ਖੇਤੀ ਕਾਨੂੰਨ ਨਵੇਂ ਸਿਰੋਂ ਲਿਆਂਦੇ ਜਾ ਰਹੇ ਨੇ, ਉਹ ਤੋਂ ਪਹਿਲਾਂ ਇੱਕ ਵਾਰ ਫਿਰ ਇਹ ਤਲਖੀ ਵਾਲਾ ਮਾਹੌਲ ਆਪ ਹੀ ਸਿਰਜ ਰਹੇ ਨੇ।
ਹੂੰ।
ਤੇ ਉਹ ਸਿਰਜਣਾ ਪਿੱਛੇ ਇਹਨਾਂ ਦੀ ਇੱਕ ਮਨਸ਼ਾ ਕੰਮ ਕਰਦੀ ਆ ਕਿ ਜੇਕਰ ਫੇਰ ਮਾਹੌਲ ਭਖਿਆ, ਮੁੜ ਕੇ ਅੰਦੋਲਨ ਖੜਾ ਹੋਇਆ ਤਾਂ ਉਹਦੀ ਪਹਿਲ ਕਦਮੀ ਪੰਜਾਬ ਨੇ ਕਰਨੀ ਆ।
ਹੂੰ।
ਇਸ ਲਈ ਪੰਜਾਬ ਦੇ ਲੀਡਰ ਹੋਰਨਾਂ ਸੂਬਿਆਂ 'ਚ ਜਾ ਕੇ ਲੋਕਾਂ ਨੂੰ ਲਾਮਬੰਦ ਕਰਨ, ਇਕੱਠਿਆਂ ਕਰਨ, ਉਹ ਤੋਂ ਪਹਿਲਾਂ ਇਹਨਾਂ ਨੂੰ ਇੰਨਾ ਬਦਨਾਮ ਕਰ ਦੋਗੇ ਕਿ ਕਿਸੇ ਸੂਬੇ 'ਚ ਵੜਨ ਨਾ ਦਿੱਤੇ ਜਾਣ।
ਹੂੰ।
ਤੇ ਉਹਦੇ ਲਈ ਫਿਰ ਸਾਡੇ BJP ਦੇ ਲੀਡਰ ਉੱਥੇ ਬੋਲਣ ਲੱਗ ਜਾਣ ਕਿ ਸਾਡੇ ਸੂਬੇ ਨਾ ਆਇਓ, ਸਾਡੇ ਸੂਬੇ ਨਾ ਆਇਓ, ਤਾਂ ਕਿ ਇਹ ਲੱਗੇ ਜਿਵੇਂ ਲੋਕ ਕਹਿ ਰਹੇ ਨੇ।
ਹੂੰ ਹੂੰ ਹੂੰ।
ਸੋ ਇਹ ਮਾਹੌਲ ਸਿਰਜਣਾ ਦੀ ਭੂਮਿਕਾ ਬਣਾਈ ਜਾ ਰਹੀ ਹੈ ਤਾਂ ਕਿ ਤਿੰਨ ਖੇਤੀ ਕਾਨੂੰਨਾਂ ਨੂੰ ਜਿਹੜਾ ਸੂਬਿਆਂ ਰਾਹੀਂ ਲਾਗੂ ਕਰਾਉਣਾ, ਉਹਦਾ ਮਸਲਾ ਦਬ ਜਾਵੇ, ਆ ਕਲੇਸ਼ ਵਾਲਾ ਮਸਲਾ ਵੱਡਾ ਹੋ ਜਾਵੇ।
ਹੂੰ।
ਇਹ ਸ਼ਾਸਨ ਬਿਆਨ ਹੈ ਔਰ ਇਹਦੇ ਉੱਤੇ ਜਥੇਬੰਦੀਆਂ ਨੂੰ ਜਾਂ ਪੰਜਾਬ ਦੀਆਂ ਧਿਰਾਂ ਨੂੰ, ਪੰਜਾਬ ਸਰਕਾਰ ਨੂੰ ਨੋਟਿਸ ਲੈਣਾ ਬਣਦਾ। ਪਰ ਅਫਸੋਸ ਇਹਨਾਂ ਤਿਲਾਂ 'ਚ ਤੇਲ ਕਿੱਥੇ ਹੈ।
ਹੂੰ। ਜੀ ਬਿਲਕੁਲ।